ਕੈਨੇਡੀਅਨ ਰੀਅਲ ਏਸਟੇਟ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਮਾਰਕੀਟ ਦੇ ਵਿੱਚ ਨਵੀਆਂ ਸੂਚੀਆਂ ਦੀ ਆਮਦ ਦੇ ਬਾਵਜੂਦ ਅਪ੍ਰੈਲ ਦੇ ਵਿੱਚ ਘਰਾਂ ਦੀ ਗਿਣਤੀ ਪਿਛਲੇ ਮਹੀਨੇ ਨਾਲੋਂ ਘਟ ਗਈ ਹੈ। ਮਹੀਨੇ ਦਰ ਮਹੀਨੇ ਦੇ ਆਧਾਰ ਤੇ CREA ਨੇ ਕਿਹਾ ਹੈ ਕਿ ਅਪ੍ਰੈਲ ਦੇ ਵਿੱਚ ਘਰਾਂ ਦੀ ਵਿਕਰੀ 1.7% ਘਟੀ ਹੈ, ਜਦੋਂ ਕਿ ਬਸੰਤ ਬਾਜ਼ਾਰ ਦੀ ਸ਼ੁਰੂਆਤ ਕਰਨ ਦੇ ਲਈ ਜਿਹੜੀ ਵਿਕਰੀ ਹੈ, ਉਪਲਬਧ ਨਵੀਆਂ ਸੂਚੀਬੱਧ ਜਾਇਦਾਦਾਂ 2.8% ਵਧੀਆਂ ਨੇ। ਇਸ ਦੇ ਨਾਲ ਹੀ ਮਾਰਚ 2024 ਦੇ ਮੁਕਾਬਲੇ ਕੈਨੇਡਾ ਵਿੱਚ ਰਿਹਾਇਸ਼ੀ ਘਰਾਂ ਦੀ ਸ਼ੁਰੂਆਤ ਦੀ ਸਾਲਾਨਾ ਦਰ ਦੇ ਵਿੱਚ 1% ਦੀ ਗਿਰਾਵਟ ਆਈ ਹੈ, ਜਦੋਂ ਕਿ ਉਸ ਸਮੇਂ ਦੌਰਾਨ ਰਿਹਾਇਸ਼ੀ ਘਰਾਂ ਦੀ ਵਿਕਰੀ ਦੇ ਵਿੱਚ ਕਮੀ ਵੀ ਦੇਖੀ ਗਈ। Canada mortgage and housing corporation ਤੇ ਕੈਨੇਡੀਅਨ ਰੀਅਲ ਏਸਟੇਟ ਐਸੋਸੀਏਸ਼ਨ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਮੁਤਾਬਕ ਮਾਰਚ 2024 ਦੇ ਮੁਕਾਬਲੇ ਕੈਨੇਡਾ ਵਿੱਚ ਹਾਊਸਿੰਗ ਸਟਾਰਟ ਦੀ ਸਾਲਾਨਾ ਦਰ ਦੇ ਵਿੱਚ ਇੱਕ ਗਿਰਾਵਟ ਆਈ ਹੈ, ਜਦੋਂ ਕਿ ਰਿਹਾਇਸ਼ੀ ਘਰਾਂ ਦੀ ਵਿਕਰੀ ਦੀ ਗਿਣਤੀ ਉਸੇ ਸਮੇਂ ਵਿੱਚ ਘਟੀ ਹੈ। CMHC, Canada ਦੀ ਨੈਸ਼ਨਲ ਹਾਊਸਿੰਗ ਏਜੰਸੀ ਨੇ ਰਿਪੋਰਟ ਦਿੱਤੀ ਕਿ ਰਿਹਾਇਸ਼ਾਂ ਦੀ ਸਾਲਾਨਾ ਦਰ ਜਾਂ ਕਿੰਨੇ ਨਵੇਂ ਘਰਾਂ ਦੀ ਉਸਾਰੀ ਹੋਈ ਹੈ, ਮਾਰਚ 2024 ਵਿੱਚ 2,42,267 ਤੋਂ ਘਟ ਕੇ ਅਪ੍ਰੈਲ ਵਿੱਚ 2,40,229 ਹੋ ਗਈ। ਏਜੰਸੀ ਨੇ 6 ਮਹੀਨੇ ਦੇ ਔਸਤ ਮਾਪ ਦੇ ਰੁਝਾਨਾਂ ਵਿੱਚ ਵੀ ਗਿਰਾਵਟ ਦੇਖੀ ਹੈ। ਸਭ ਤੋਂ ਤਾਜ਼ਾ ਰਿਪੋਰਟ ਵਿੱਚ ਉਸ ਸਮੇਂ ਦੇ ਮਿਆਦ ਦੇ ਦੌਰਾਨ ਮੌਸਮੀ ਤੌਰ ਤੇ ਐਡਜਸਟ ਮੂਵਿੰਗ ਔਸਤ 2.2% ਘਟ ਗਈ ਹੈ। ਟੋਰਾਂਟੋ, ਵੈਨਕੂਵਰ ਤੇ ਮੌਂਟਰੀਅਲ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਮਲਟੀ ਯੂਨਿਟ ਤੇ ਸਿੰਗਲ ਡੀਟੈਚਡ ਦੋਵਾਂ ਘਰਾਂ ਲਈ ਅਸਲ ਨਵੀਂ ਰਿਹਾਇਸ਼ ਦੀ ਉਸਾਰੀ, ਜਦੋਂ ਮੌਸਮੀ ਤੌਰ ਦੇ ਉੱਤੇ ਐਡਜਸਟ ਨਹੀਂ ਕੀਤੀ ਜਾਂਦੀ ਹੈ, ਤਾਂ ਸਿੰਗਲ ਡੀਟੈਚਡ ਹਾਊਸਿੰਗ ਸ਼ੁਰੂ ਹੋਣ ਨਾਲੋਂ ਜ਼ਿਆਦਾ ਮਲਟੀ ਯੂਨਿਟ ਉਸਾਰੀ ਹੁੰਦੀ ਹੈ। CMHC ਦੇ ਮੁੱਖ ਅਰਥਸ਼ਾਸਤਰੀ ਮੁਤਾਬਕ ਉੱਚ ਵਿਆਜ ਦਰਾਂ ਮਲਟੀ ਯੂਨਿਟ ਸ਼ੁਰੂ ਹੋਣ ਦੇ ਵਿੱਚ ਕੁਝ ਕਮੀ ਦਾ ਕਾਰਨ ਬਣੀਆਂ ਨੇ। ਹਾਲ ਹੀ ਦੇ ਮਹੀਨਿਆਂ ਵਿੱਚ ਟੋਰਾਂਟੋ, ਵੈਨਕੂਵਰ ਤੇ ਮੌਂਟਰੀਅਲ ਦੇ ਵਿੱਚ ਦੇਖਿਆ ਗਿਆ ਹੈਰਾਨੀਜਨਕ ਹੈ, ਕਿਉਂਕਿ ਅਸੀਂ ਪਿਛਲੇ ਸਾਲ ਦੀਆਂ ਚੁਣੌਤੀਪੂਰਨ ਉਧਾਰ ਸਥਿਤੀਆਂ ਨੂੰ ਮਲਟੀ ਯੂਨਿਟ ਹਾਊਸਿੰਗ ਸ਼ੁਰੂਆਤੀ ਗਿਣਤੀ ਦੇ ਵਿੱਚ ਪ੍ਰਤੀਬਿੰਬ ਦੇਖਣਾ ਚਾਹੁੰਦੇ ਹਾਂ। ਅਸੀਂ ਇਹਨਾਂ ਵੱਡੇ ਕੇਂਦਰਾਂ ਵਿੱਚ ਲਗਾਤਾਰ ਹੇਠਾਂ ਵੱਲ ਦਬਾਅ ਦੇਖਣ ਦੀ ਉਮੀਦ ਕਰਦੇ ਹਾਂ। ਜਿੱਥੋਂ ਤੱਕ ਹਾਊਸਿੰਗ ਲਾਗਤਾਂ ਦਾ ਸਵਾਲ ਹੈ, BMO ਦੇ ਮੁੱਖ ਅਰਥਸ਼ਾਸਤਰੀ ਡਗ ਪੋਰਟਰ ਨੇ ਕਿਹਾ ਹੈ ਕਿ ਅਪਾਰਟਮੈਂਟ ਜਾਂ ਕੰਡੋਮੀਨੀਅਮ ਵਰਗੇ ਸ਼ੁਰੂਆਤ ਦੇ ਰੂਪ ਨੇ, ਕਿਉਂਕਿ ਉਹਨਾਂ ਨੂੰ ਇੱਕ ਪਰਿਵਾਰ ਨਾਲੋਂ ਘਰ ਨਾਲੋਂ ਪੂਰਾ ਹੋਣ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ। ਕੈਨੇਡੀਅਨ ਰੀਅਲ ਏਸਟੇਟ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਮਾਰਚ 2024 ਦੇ ਮੁਕਾਬਲੇ ਅਪ੍ਰੈਲ ਵਿੱਚ ਘਰਾਂ ਦੀ ਵਿਕਰੀ ਕੈਨੇਡਾ ਵਿੱਚ 1.7% ਘਟੀ ਹੈ, ਹਾਲਾਂਕਿ ਇਹ ਪਿਛਲੇ ਸਾਲ ਨਾਲੋਂ ਵੱਧ ਹੈ। ਅਪ੍ਰੈਲ ਵਿੱਚ ਵਿਕਰੀ ਲਈ ਸੰਪਤੀਆਂ ਦੀ ਗਿਣਤੀ ਨਹੀਂ ਤਾਂ ਵਸਤੂ ਵਜੋਂ ਜਾਣੀ ਜਾਂਦੀ ਹੈ। ਬਸੰਤ ਰੀਅਲ ਏਸਟੇਟ ਸੀਜ਼ਨ ਦੇ ਸ਼ੁਰੂ ਹੋਣ ਦੇ ਨਾਲ ਹੀ ਵੱਧ ਗਈ। ਉਹਨਾਂ ਨਵੀਆਂ ਸੂਚੀਆਂ ਦੇ ਬਾਵਜੂਦ ਕੁਝ ਬਾਜ਼ਾਰਾਂ ਵਿੱਚ ਸਪਲਾਈ ਵੀ ਵੱਧ ਰਹੀ ਹੈ। ਪੱਛਮੀ ਕੈਨੇਡਾ ਦੇ ਵਿੱਚ ਹਜ਼ਾਰਾਂ ਲੋਕ ਆਪਣੇ ਘਰਾਂ ਤੋਂ ਬਾਹਰ ਰਹਿੰਦੇ ਨੇ, ਕਿਉਂਕਿ ਜੰਗਲੀ ਅੱਗ ਉਹਨਾਂ ਦੇ ਭਾਈਚਾਰਿਆਂ ਨੂੰ ਖਤਰਾ ਬਣਾ ਰਹੀ ਹੈ, ਜਿਸ ਦੇ ਨਾਲ ਨਿਕਾਸੀ ਦੇ ਆਦੇਸ਼ ਤੇ ਚੇਤਾਵਨੀਆਂ ਜਾਰੀ ਹੁੰਦੀਆਂ ਨੇ। BC ਵਿੱਚ ਫੋਰਟ ਨੈਲਸਨ ਦੇ ਉੱਤਰ ਪੂਰਬੀ ਭਾਈਚਾਰੇ ਦੇ ਆਲੇ ਦੁਆਲੇ ਦਾ ਇੱਕ ਚੌਥਾ ਖੇਤਰ ਖਾਲੀ ਕਰਵਾਇਆ ਜਾ ਰਿਹਾ ਹੈ। ਪਾਰਕਰ ਝੀਲ ਦੇ ਜੰਗਲੀ ਅੱਗ ਦੇ ਨੇੜੇ ਹੀ ਇਹ ਬਲ ਰਹੀ ਹੈ ਤੇ ਵੱਡੀ ਪੈਟਰੀ ਕ੍ਰੀਕ ਜੰਗਲ ਦੀ ਅੱਗ ਉੱਤਰ ਪੱਛਮ ਵੱਲ ਵਧ ਰਹੀ ਹੈ। ਐਲਬਰਟਾ ਵਿੱਚ 209 ਵਰਗ ਕਿਲੋਮੀਟਰ ਵਿੱਚ ਫੈਲੀ ਅੱਗ ਨੇ ਦੱਖਣੀ ਫੋਰਟ ਮੈਕਮਰੇ ਦੇ 6600 ਤੋਂ ਵੱਧ ਨਿਵਾਸੀਆਂ ਨੂੰ ਉਹਨਾਂ ਦੇ ਘਰਾਂ ਤੋਂ ਮੁੜਨ ਲਈ ਮਜਬੂਰ ਕਰ ਦਿੱਤਾ। 2016 ਵਿੱਚ ਇਸੇ ਤਰ੍ਹਾਂ ਦੀ ਜੰਗਲੀ ਅੱਗ ਨੇ ਆਇਲ ਸੈਂਡ ਦੇ ਬਹੁਤ ਸਾਰੇ ਹਿੱਸੇ ਨੂੰ ਤਬਾਹ ਕਰ ਦਿੱਤਾ ਸੀ ਤੇ ਇਸ ਦੀ ਰਿਕਵਰੀ ਦੇ ਵਿੱਚ ਕਈ ਸਾਲ ਲੱਗ ਗਏ ਸਨ। ਤੇ ਕ੍ਰੈਨਬੇਰੀ ਪੋਰਟੇਜ ਮੈਨੀਟੋਬਾ ਦੇ ਬਿਲਕੁਲ ਉੱਤਰ ਦੇ ਵਿੱਚ 316 ਵਰਗ ਕਿਲੋਮੀਟਰ ਦੀ ਇੱਕ ਬੇਕਾਬੂ ਜੰਗਲੀ ਅੱਗ ਨੇ ਖੇਤਰ ਦੇ ਲਗਭਗ 500 ਤੋਂ ਵੱਧ ਸਥਾਨਕ ਲੋਕਾਂ ਨੂੰ ਆਪਣੇ ਘਰ ਛੱਡਣ ਲਈ ਮਜਬੂਰ ਕਰ ਦਿੱਤਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।